ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਹੈ ਜੀ ਆਪਣੀ ਕਾਲੀ।
20,000 ਦਾ।
ਕੁਛ ਕੁ ਮਹੀਨੇ ਪਹਿਲਾਂ ਆਪਾਂ ਨੂੰ ਇਹ ਘਰ ਦੇ ਬਾਹਰ ਮਿਲੀ ਸੀਗੀ।
ਇੱਧਰ ਇੱਧਰ ਨੂੰ ਦੇਖ।
ਹੁਣ ਆਪਣੇ ਨਾਲ ਇਹਦਾ ਬਹੁਤ ਗੂੜ੍ਹਾ ਪ੍ਰੇਮ ਪਿਆਰ ਪੈ ਗਿਆ ਜੀ। ਆਪਣੇ ਘਰੇ ਹੋ ਰਹਿੰਦੀ ਆ। ਦੇਖੋ ਜੀ, ਹੁਣ ਮੈਨੂੰ ਉਡੀਕ ਰਹੀ ਆ। ਟਰੈਟ ਆਉਂਦੇ ਨੂੰ ਦੇਖ ਕੇ ਗਰਿੱਲ 'ਚ ਨੂੰ ਮੂੰਹ ਕੱਢ ਕੇ ਦੇਖ ਰਹੀ ਆ। ਟਰੈਟ 'ਤੇ ਬੈਠਣ ਦਾ, ਘੁੰਮਣ ਦਾ ਬਹੁਤ ਚਾਅ ਆ। ਹੁਣ ਇੱਥੇ ਖੜ੍ਹੀ ਦੇਖੀ ਜਾਊਗੀ ਵੀ ਟਰੈਟ ਖੜ੍ਹ ਰਿਹਾ ਕਿ ਨਹੀਂ। ਦੇਖ ਕੇ ਇੱਥੇ ਫਿਰ ਨੀਚੇ ਵੀ ਜਾਊਗੀ, ਮੇਰੇ ਕੋਲ ਆਊਗੀ ਵੀ ਮੈਨੂੰ ਝੂਟੀ ਦੇ।
ਭੱਜ ਛੇਤੀ।
ਟਰੈਟ ਆਪਾਂ ਵੈਸੇ ਅੰਦਰੇ ਲਾਉਣਾ ਸੀ, ਕਿਤੇ ਜਾਣਾ ਨਹੀਂ ਤਾਂ। ਇਹਨੂੰ ਐਂ ਹੁੰਦਾ ਵੀ ਥੋੜ੍ਹਾ ਜਿਹਾ ਵੀ ਚੱਲੇ, ਮੈਨੂੰ ਬਿਠਾ ਕੇ ਝੂਟੀ ਮਿਲੇ।
ਹੁੰਦਾ ਨੀ। ਮੈਂ ਕਹਿੰਦੀ ਕੌਣ ਬੋਲ ਰਿਹਾ ਦੇਖੀ।
ਟਰੈਟ 'ਤੇ ਦੇਖੋ ਜੀ, ਆਪਣੇ ਨਾਲ ਕਿੰਨਾ ਪ੍ਰੇਮ ਪਿਆਰ ਪੈ ਗਿਆ। ਪਤਾ ਨਹੀਂ ਕਿਹਨੇ ਛੱਡੀ ਸੀ, ਕਿਹਨੇ ਨਹੀਂ।
ਤੇ ਭੱਜ ਕਰ, ਭੱਜ ਛੇਤੀ।
ਇੰਨੀ ਸਿਆਣੀ, ਨਾ ਘਰ 'ਚ ਕੋਈ ਗੰਦ ਪਾਉਣਾ, ਨਾ ਕਿਸੇ ਤਰ੍ਹਾਂ ਦਾ, ਖਾ ਪੀ ਕੇ ਇੱਕ ਜਗ੍ਹਾ 'ਤੇ ਪਏ ਰਹਿਣਾ। ਰਾਖੀ ਕਹਿੰਦੇ ਤੇ ਵੀ ਪੂਰੀ ਵਫਾਦਾਰ ਆ। ਇਹ ਹੁਣ ਦੇਖੋ ਜੀ, ਮੇਰੇ ਕੋਲ ਨੀਚੇ ਪਹੁੰਚ ਗਈ। ਫੁੱਲ ਚਾਅ ਆ ਇਸ ਨੂੰ ਵੀ ਹਾਂ ਮੈਂ ਆ ਗਿਆ ਅਤੇ ਮੈਨੂੰ ਹੁਣ ਟਰੈਟ 'ਤੇ ਝੂਟੀ ਮਿਲੂਗੀ। ਟਰੈਟ 'ਤੇ ਬੈਠੂਗੀ ਅਤੇ ਫੁੱਲ ਖੁਸ਼ ਹੋ ਜਾਂਦੀ ਹੈ ਜੀ।